ਮੈਂ ਆਪਣੇ ਬਾਰੇ ਦੱਸ ਦਿੰਦਾ ਤੁਹਾਨੂੰ, ਮੈਂ ਮੋਹਿਤ ਸ਼ਰਮਾ ਕਾਉਂਸਲਰ ਹਾਂ ਰੋਪੜ ਤੋਂ ਤੇ ਲੁਧਿਆਣਾ ਹੀ ਪਿਛਲੇ ਪੰਦਰਾਂ ਕੁ ਸਾਲ ਤੋਂ ਅਸੀਂ ਬਿਜ਼ਨਸ ਕਰਦੇ ਨੇ। ਮੈਂ ਆਥੋਰਾਈਜ਼ਡ ਆਕਸ਼ਨਰ ਹਾਂ ਪੰਜਾਬ ਦਾ, ਬੈਂਕਾਂ ਦਾ ਅਸੀਂ ਸਿਸਟਮ ਦੇਖਦੇ ਨੇ, ਆਡਿਟ ਤੇ ਐਨਪੀਏ। ਅੱਜ ਦਾ ਜਿਹੜਾ ਇਹ ਮੁੱਦਾ ਹੈ, ਅਸੀਂ ਉਰੇ ਸਾਡੇ ਪ੍ਰਧਾਨ ਸਾਹਿਬ ਕੋਮਲ ਖੰਨਾ ਜੀ, ਪਟਾਕਾ ਐਸੋਸੀਏਸ਼ਨ ਦੇ ਪ੍ਰਧਾਨ ਸ਼ੈਲੀ ਜੀ, ਹੋਰ ਵੀ ਸਾਰੇ ਪਤਵੰਤੇ ਸੱਜਣ ਆਏ ਨੇ।
ਨਰੇਸ਼ ਪੱਤਲ ਜੀ, ਸਾਰੇ ਦੱਸ ਦਿੰਦੇ ਦੱਸ ਦਿੰਦੇ
ਕਈਆਂ ਦੇ ਤਾਂ ਮੈਂ ਨਾਮ ਵੀ ਨਹੀਂ ਜਾਣਦਾ, ਉਹ ਪ੍ਰਧਾਨ ਸਾਹਿਬ ਅੱਗੇ ਸਾਰਾ ਡਿਟੇਲ 'ਚ ਦੱਸਣਗੇ।
ਬੋਲੋ।
ਅੱਜ ਇੱਥੇ ਅਸੀਂ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ ਬੰਟੀ ਬਾਬਾ ਜੀ ਦੇ ਹੱਕ 'ਚ ਕਰ ਰਹੇ ਨੇ। ਬੰਟੀ ਬਾਬਾ ਜੀ ਤੋਂ ਅਸੀਂ ਤਕਰੀਬਨ ਪਿਛਲੇ ਅੱਠ ਦਸ ਸਾਲ ਤੋਂ ਨਾਲ ਜੁੜੇ ਹੋਏ ਨੇ। ਇਹ ਜਿਹੜਾ ਡੇਰਾ ਏ, ਇਹ ਵੀਹ ਪੱਚੀ ਸਾਲ ਤੋਂ ਲਗਾਤਾਰ ਚੱਲਦਾ ਆ ਰਿਹਾ ਹੈ, ਪੱਚੀ ਸਾਲ ਤੋਂ ਵੀ ਪੁਰਾਣਾ ਹੀ ਹੋਵੇਗਾ।
ਜ਼ਿਆਦਾ ਪੁਰਾਣਾ
ਮੁੱਦਾ ਹੁਣ ਇਹ ਹੈ ਵੀ ਜਿਹੜੇ ਬੰਟੀ ਬਾਬਾ ਜੀ ਦੇ ਖਿਲਾਫ ਇੱਕ ਮੁਹਿੰਮ ਛੇੜੀ ਹੋਈ ਹੈ ਕਈ ਬੰਦਿਆਂ ਨੇ, ਉਹਦੇ ਰਿਗਾਰਡਿੰਗ ਤਿੰਨ ਚਾਰ ਬੰਦੇ ਨਹੀਂ ਨੇ ਸ਼ਹਿਰ ਦੇ ਵਿੱਚ। ਤੁਸੀਂ ਇੱਕ ਚੀਜ਼ ਚੈੱਕ ਕਰਿਓ ਵੀ ਜਿਹੜਾ ਇਹ ਡੇਰਾ ਪੱਚੀ ਸਾਲ ਤੋਂ ਪਹਿਲਾਂ ਦਾ ਚੱਲ ਰਿਹਾ ਏ ਤੇ ਸੰਗਤ ਉੱਥੇ ਪ੍ਰੇਮ ਧਾਮ 'ਚ ਬਹੁਤ ਜ਼ਿਆਦਾ ਆਉਂਦੀ ਆ, ਪਰ ਜੇ ਲੁਧਿਆਣੇ ਦੀ ਬੰਦਾ ਵੀ ਉਰੇ ਅਪਰੋਕਸਲੀ ਪੰਜਾਹ ਕੁ ਲੱਖ ਰੁਪਇਆ, ਪੰਜਾਹ ਕੁ ਲੱਖ ਹੈਗਾ ਬੰਦਾ ਉਰੇ। ਪੱਚੀ ਵਰਿਆਂ ਤੋਂ ਧਾਮ ਚੱਲ ਰਿਹਾ ਏ। ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਸੂਝਵਾਨ ਨੇ, ਇੰਟੈਲੀਜੈਂਟ ਨੇ, ਸਾਰਾ ਤੁਹਾਨੂੰ ਪੱਤਰਕਾਰਾਂ ਨੂੰ ਤਾਂ ਸਭ ਪਤਾ ਹੀ ਹੁੰਦਾ ਕਿੱਥੇ ਕੀ ਚੱਲ ਰਿਹਾ। ਬਟ ਇੱਕ ਵੀ ਸਿੰਗਲ ਬੰਟੀ ਬਾਬਾ ਜੀ ਦੇ ਖਿਲਾਫ ਅੱਜ ਤੱਕ ਕੋਈ ਕੰਪਲੇਂਟ ਹੋਈ ਹੋਵੇ ਇਹਨਾਂ ਸਾਲਾਂ 'ਚ, ਕਦੀ ਉਹਨਾਂ ਨੇ ਇੱਕ ਰੁਪਈਆ ਵੀ ਕਿਸੇ ਦਾ ਰੱਖਿਆ ਹੋਵੇ, ਕਦੀ ਫੋਨ ਕਰਕੇ ਕਿਹਾ ਹੋਵੇ ਭਾਈ ਮੈਂ ਆ ਪ੍ਰੇਮ ਤੇ ਆਪਦੀ ਜਿਹੜੀ ਬਿਲਡਿੰਗ ਹੈ ਇਹਨੂੰ ਵਧਾ ਰਿਹਾ ਏ, ਇੱਥੇ ਲੈਂਟਰ ਪਵਾ ਦਿਓ। ਮਤਲਬ ਕਿ ਮੇਰੇ ਕਹਿਣ ਦਾ ਮਤਲਬ ਹੈ ਉਸ ਇਨਸਾਨ ਨੇ ਅੱਜ ਤੱਕ ਇੱਕ ਰੁਪਏ ਦੀ ਕਿਸੇ ਨੂੰ ਵਗਾਰ ਨਹੀਂ ਪਾਈ, ਕਦੀ ਕੋਈ ਧੋਖਾ ਨਹੀਂ ਕਰਿਆ। ਨਹੀਂ ਤਕਰੀਬਨ ਅੱਜ ਕੱਲ੍ਹ ਜਿਹੜਾ ਬਾਬਿਆਂ ਦੇ ਨਾਮ ਤੇ ਨਾ ਥੋੜ੍ਹਾ ਜਿਹਾ ਬੰਦੇ ਘਬਰਾਉਣ ਲੱਗ ਗਏ, ਕਿਉਂਕਿ ਮੈਂ ਹੁਣ ਨਾਮ ਨਹੀਂ ਲਵਾਂਗਾ ਬਾਬਿਆਂ ਦੇ, ਕਈ ਕਾਂਡ ਸਾਡੇ ਇੰਡੀਆ ਦੇ ਵਿੱਚ ਹੋ ਚੁੱਕੇ, ਉਸ ਕਰਕੇ ਥੋੜ੍ਹਾ ਜਿਹਾ ਨੈਗੇਟਿਵ ਕੰਮ ਚੱਲ ਪੈਂਦਾ, ਪਰ ਸੱਚ ਸਾਹਮਣੇ ਆ ਜਾਂਦਾ, ਚਾਹੇ ਉਹ ਸਾਲ ਬਾਅਦ ਆਵੇ, ਦੋ ਸਾਲ ਆਵੇ, ਪੰਜ ਸਾਲ ਬਾਅਦ ਆਵੇ। ਇੱਥੇ ਤਾਂ ਪੱਚੀ ਸਾਲ ਤੋਂ ਉੱਪਰ ਹੋ ਗਏ। ਲੁਧਿਆਣੇ ਸ਼ਹਿਰ ਦਾ ਇੱਕ ਵੀ ਬੰਦਾ, ਸਿੰਗਲ ਬੰਦਾ ਹੱਥ ਖੜਾ ਕਰਕੇ ਕੋਈ ਕਹਿ ਦੇਵੇ ਹਾਂ ਬਾਬਾ ਜੀ ਨੇ ਮੇਰੇ ਤੋਂ ਪੈਸੇ ਮੰਗੇ, ਬਾਬਾ ਜੀ ਨੇ ਮੇਰੇ ਤੋਂ ਗਲਤ ਕੰਮ ਨੂੰ ਮੈਨੂੰ ਕਿਹਾ, ਜਾਂ ਕੋਈ ਲੇਡੀਜ਼ ਕਹਿ ਦੇਵੇ ਮੇਰੇ ਨਾਲ ਮਿਸਬਿਹੇਵ ਕਰਿਆ, ਨੈਵਰ, ਇੱਕ ਵੀ ਬੰਦਾ ਨਹੀਂ ਕਹਿ ਸਕਦਾ।
ਕਿੱਥੇ?
ਇੱਥੇ ਜਿਹੜੇ ਕੁਝ ਅਖੌਤੀ ਸ਼ਿਵ ਸੈਨਾ ਦੇ ਲੀਡਰ ਬਣੀ ਫਿਰਦੇ ਨੇ, ਚਾਰ ਚਾਰ ਪੰਜ ਪੰਜ ਛੇ ਛੇ ਗਨਮੈਨ ਲਈ ਫਿਰਦੇ ਨੇ,
ਲਾਈਵ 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 ਕਰਾ।
ਉਹਨਾਂ ਦੇ ਤੁਸੀਂ Facebook ਅਕਾਊਂਟ ਚੱਕ ਕੇ ਦੇਖ ਲਓ, ਉਹਨਾਂ ਦਾ ਪੁਰਾਣਾ ਰਿਕਾਰਡ ਚੱਕ ਕੇ ਦੇਖ ਲਓ। ਇਹੀ ਬੰਟੀ ਬਾਬਾ ਜੀ ਨੂੰ ਨਮਸਕਾਰ ਕਰਕੇ, ਪ੍ਰਣਾਮ ਕਰਕੇ ਉੱਥੇ ਪ੍ਰੇਮ ਧਾਮ ਵੀ ਜਾਂਦੇ ਸੀ ਤੇ ਯਾਤਰਾਵਾਂ ਦੇ ਵਿੱਚ ਰੱਥ ਤੇ ਵੀ ਉਹਨਾਂ ਨੂੰ ਬਿਠਾਉਂਦੇ ਸੀ। ਸਬੂਤ ਮੈਂ ਤੁਹਾਨੂੰ ਹੁਣੇ ਦੇ ਦਾਂਗਾ ਸਾਰੇ, ਕਈ ਸਾਲ।
ਕਈ ਸਾਲ
ਜੇ ਹੁਣ ਉਸ ਇਨਸਾਨ ਨੇ, ਉਹ ਬੰਦੇ ਬਾਬਾ ਜੀ ਕੀ ਨੇ, ਬਾਬਾ ਜੀ ਆਪਣਾ ਅਲੱਗ ਇੱਕ ਇੰਡੀਪੈਂਡੈਂਟ ਬਿਜ਼ਨਸ ਕਰਦੇ ਨੇ, ਸਾਫ ਸੁਥਰਾ ਕੰਮ ਹੈ ਉਹਨਾਂ ਦਾ, ਉਹ ਕਰੋੜਾਪਤੀ ਬੰਦੇ ਨੇ। ਉਹਨਾਂ ਨੇ ਅੱਜ ਤੱਕ ਕੋਈ ਗਲਤ ਕੰਮ ਉੱਥੇ ਡੇਰੇ ਦੀ ਆੜ 'ਚ ਕਰਿਆ ਹੀ ਨਹੀਂ, ਨਹੀਂ ਤਾਂ ਸਾਹਮਣੇ ਆ ਜਾਂਦਾ। ਬਟ ਇਹਨਾਂ ਨੂੰ ਜੇ ਉਹਨਾਂ ਨੇ ਪਰਚੀਆਂ ਕਟਾਉਣ ਤੋਂ ਮਨਾ ਕਰਤਾ, ਲੱਖ ਲੱਖ ਡੇਢ ਲੱਖ ਅੱਗੇ ਲੈ ਜਾਂਦੇ ਸੀ, ਹੁਣ ਇਹ ਉਲਟ ਹੋ ਗਏ।
ਕਦੀ ਗਰੀਬ ਕੁੜੀ
ਮੈਂ ਤਾਂ ਬਾਬਾ ਜੀ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ, ਉਹਨਾਂ ਨੇ ਹਮੇਸ਼ਾ ਜੇ ਕੋਈ ਉੱਥੇ, ਮੈਂ ਵੀ ਜਦੋਂ ਗਿਆ, ਉਹ ਮੱਥਾ ਟੇਕਣ ਨੂੰ ਕਹਿੰਦੇ, ਭਾਈ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰੋ, ਜਿਹੜੇ ਧਰਮ 'ਚ ਤੁਸੀਂ ਪੈਦਾ ਹੋਏ ਹੋ, ਮਹਾਰਾਜ ਨੇ ਤੁਹਾਨੂੰ ਭੇਜਿਆ ਹੈ ਅਕਾਲ ਪੁਰਖ ਨੇ, ਉਸ ਧਰਮ ਦੇ ਵਿੱਚ ਜਿਹੜੇ ਈਸ਼ਟ ਨੂੰ ਮੰਨਦੇ ਆ ਉਹਦਾ ਨਾਮ ਜਪ ਕਰੋ, ਆਪਣੇ ਕਰਮ ਸਹੀ ਕਰੋ। ਦੋ ਸ਼ਬਦ ਆ ਬਾਬਾ ਜੀ ਦੇ। ਇਸ ਕਰਕੇ ਇਹਨਾਂ ਦਾ ਜਿਹੜਾ ਸਾਡੇ ਹਲਕੇ ਉੱਥੇ ਕਨਸਟੀਚੁਐਂਸੀ ਦੇ ਵਿੱਚ ਵੀ ਸ਼ਿਵ ਸੈਨਾ ਦੇ ਹੈਗੇ ਨੇ, ਇੱਕ ਤਾਂ ਮੇਰੇ ਨਾਲ ਹੀ ਪੜ੍ਹਦਾ ਸੀ ਸਚਿਨ, ਇੱਕ ਸੰਜੀਵ ਕਨੋਲੀ ਭਾਜੀ ਨੇ, ਠੀਕ ਆ ਆਪਣਾ ਵਧੀਆ ਕੰਮ ਕਰ ਰਹੇ ਨੇ, ਪਰ ਐਦਾਂ ਦੇ ਕੰਮ ਨਹੀਂ ਕਰਦੇ ਜਿੱਦਾਂ ਦੇ ਕੰਮ ਇਹ ਕਰਦੇ ਨੇ। ਬਾਬਾ ਜੀ ਨੇ ਤਾਂ ਗਰੀਬ ਕੁੜੀਆਂ ਦੇ ਵਿਆਹ ਕੀਤੇ, ਸਾਰੇ ਲੁਧਿਆਣੇ ਨੂੰ ਪਤਾ, ਕੋਈ ਗਰੀਬ ਦਰ ਤੇ ਉਹਨਾਂ ਦੇ ਚੱਲ ਜਵੇ, ਬਾਬਾ ਜੀ ਆਹ ਪ੍ਰੋਬਲਮ ਹੈ, ਇਲਾਜ ਵੀ ਕਰਾ ਦਿੰਦੇ ਨੇ, ਹਰ ਬੰਦੇ ਦਾ ਉਹਨਾਂ ਨੇ ਸਾਥ ਦਿੱਤਾ। ਹੁਣ ਮੈਂ ਲਾਸਟ ਦੇ ਵਿੱਚ ਅੱਗੇ ਸਾਡੇ ਪ੍ਰਧਾਨ ਸਾਹਿਬ ਨੇ ਕੋਮਲ ਖੰਨਾ ਜੀ, ਇਹ ਅੱਗੇ ਕੈਰੀ ਔਨ ਕਰਨਗੇ। ਮੈਂ ਤਾਂ ਇੱਕ ਬੇਨਤੀ ਕਰੂੰਗਾ ਲੁਧਿਆਣਾ ਨਿਵਾਸੀਆਂ ਨੂੰ ਵੀ, ਤੇ ਸਾਡੇ ਇੱਕ ਤਰੀਕ ਨੂੰ ਇੱਥੇ ਕੇਜਰੀਵਾਲ ਸਾਹਿਬ ਬਾਈ ਇਲੈਕਸ਼ਨ ਕਰਕੇ ਭਗਵੰਤ ਮਾਨ ਸਾਹਿਬ ਆਏ ਹੋਏ ਸੀ, ਤੇ ਮੈਂ ਹੁਣ ਬੇਨਤੀ ਕਰੂੰਗਾ ਕਮਿਸ਼ਨਰ ਸਾਹਿਬ ਦਾ ਸਾਹਿਬ ਨੂੰ, ਭਗਵੰਤ ਮਾਨ ਸਾਹਿਬ ਨੂੰ, ਵੀ ਇੱਕ ਤੁਸੀਂ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਏ। ਮੈਂ ਇਹਨਾਂ ਨੂੰ ਬੇਨਤੀ ਕਰੂੰਗਾ, ਹੁਣ ਤੁਸੀਂ ਲੁਧਿਆਣੇ ਤਾਂ ਆ ਗਏ, ਹੁਣ ਤੁਹਾਨੂੰ ਸਿਚੁਏਸ਼ਨ ਸਾਰੀਆਂ ਪਤਾ ਲੱਗ ਗਈਆਂ ਹੋਣੀਆਂ, ਇੱਕ ਯੁੱਧ ਬਲੈਕਮੇਲਰਾਂ ਵਿਰੁੱਧ ਇਹ ਵੀ ਸ਼ੁਰੂ ਕੀਤਾ ਜਾਵੇ, ਲੁਧਿਆਣੇ ਦੀ ਜਨਤਾ ਹੈ ਜਿਹੜੀ ਸੁਖਾਲੀ ਹੋਵੇ। ਹੁਣ ਮੈਂ
ਸਰ, ਵਿਵਾਦ ਕਿੱਥੇ ਸ਼ੁਰੂ ਹੋਇਆ, ਕੀ ਹੋਇਆ?
ਇਹ ਤੁਹਾਨੂੰ ਪ੍ਰਧਾਨ ਸਾਹਿਬ ਸਾਡੇ ਡਿਟੇਲ 'ਚ ਦੱਸਦੇ ਨੇ, ਜਿੰਨੇ ਕੁ ਮੈਨੂੰ ਗਿਆਨ ਸੀ, ਜੋ ਮੈਨੂੰ ਪਤਾ ਸੀ ਉਹ ਮੈਂ ਤਾਂ ਦੱਸਤਾ। ਹੁਣ ਮੈਂ ਸਾਡੇ ਸਤਿਕਾਰਯੋਗ ਸ਼੍ਰੀ ਕੋਮਲ ਖੰਨਾ ਜੀ, ਸਾਬਕਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ, ਇੱਥੇ ਅਸੀਂ ਕਾਂਗਰਸ, ਮੈਂ ਵੀ ਕਾਂਗਰਸ ਤੋਂ ਐਮਸੀ ਹਾਂ, ਬਟ ਇੱਥੇ ਅਸੀਂ ਕਾਂਗਰਸ, ਬੀਜੇਪੀ, ਅਕਾਲੀ ਦਲ ਉਸ ਕਰਕੇ ਨਹੀਂ ਆਏ, ਅਸੀਂ ਤਾਂ ਇੱਕ ਸੱਚ ਦਾ ਸੱਚ ਲੋਕਾਂ ਸਾਹਮਣੇ ਰੱਖਣ ਕਰਕੇ ਅਸੀਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਕੱਠੇ ਹੋਏ ਹਾਂ। ਮੈਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰੂੰਗਾ ਵੀ ਜਿਹੜਾ ਇਹ ਸਾਰਾ ਤੁਹਾਡੇ ਕੋਲ ਕੁਐਸਚਨ ਵੀ ਹੋਣੇ ਆ, ਪ੍ਰਧਾਨ ਸਾਹਿਬ ਸਾਰਾ ਤੁਹਾਡੇ ਨਾਲ ਰੂਬਰੂ ਹੁੰਦੇ ਨੇ। ਧੰਨਵਾਦ ਪ੍ਰਧਾਨ ਜੀ।
ਜੀ ਸਰ, ਕੀ ਨਾਮ ਤੁਹਾਡਾ?
ਹੁਣ ਦੋ ਫੇਰ ਤੁਸੀਂ ਰੋਜ਼ ਦਾ ਕੰਮ ਹੈ।
ਦੱਸੋ ਨਹੀਂ, ਨਾਮ ਦੱਸੋ। ਨਹੀਂ ਨਹੀਂ, ਇੰਟਰੋਡਕਸ਼ਨ ਦਿਓ ਮਾੜਾ ਜਿਹਾ ਸਾਰੇ।
ਮੈਂ ਕੋਮਲ
ਹਾਂਜੀ ਹਾਂਜੀ।
ਹੈਲੋ, ਮੈਂ ਕੋਮਲ ਖੰਨਾ।
ਜੀ ਜੀ।
ਲਗਾਤਾਰ ਛੱਤੀ ਸਾਲਾਂ ਤੋਂ ਮੈਂ ਤੇ ਮੇਰਾ ਪਰਿਵਾਰ ਲੁਧਿਆਣੇ ਦੇ ਵਿੱਚ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਅਲੱਗ-ਅਲੱਗ ਅਹੁਦਿਆਂ ਤੇ ਕੰਮ ਕਰਦਾ ਆ ਰਿਹਾ ਤੇ ਲੁਧਿਆਣਾ ਸ਼ਹਿਰ ਦੇ ਭੀਤਰੀ ਏਰੀਏ 'ਚ ਮੇਰਾ ਪਰਿਵਾਰ ਲਗਭਗ ਸੌ ਸਾਲਾਂ ਤੋਂ ਉੱਥੇ ਰਹਿ ਰਿਹਾ। ਮੇਰੇ ਦਾਦਾ ਜੀ ਪਰਮਾਨੰਦ ਜੀ ਲਾਹੌਰ ਵਾਲੇ, ਮੇਰੇ ਫਾਦਰ ਸਾਹਿਬ ਫਰੀਡਮ ਫਾਈਟਰ ਰਹੇ ਨੇ। ਮੈਂ ਲਗਾਤਾਰ ਨਇਆ ਮਹੱਲਾ ਯੁਵਾ ਸੰਘ ਕਮੇਟੀ ਦਾ ਗਠਨ ਕੀਤਾ। ਲਗਾਤਾਰ ਭਗਵਤੀ ਦੇ ਜਾਗਰਣ, ਇੱਕੀ ਜਾਗਰਣ ਮੈਂ ਲਗਾਤਾਰ ਲੁਧਿਆਣੇ ਸ਼ਹਿਰ ਦੇ ਵਿੱਚ ਕੀਤੇ, ਜਿੱਥੇ ਪੰਜਾਬ ਨਹੀਂ ਉੱਤਰੀ ਭਾਰਤ ਦੀਆਂ ਸਾਰੀਆਂ ਵੱਡੀਆਂ ਵੱਡੀਆਂ ਭਜਨ ਮੰਡਲੀਆਂ। ਮੈਂ ਪ੍ਰਾਚੀਨ ਸ਼ੰਗਲਾ ਵਾਲਾ ਸ਼ਿਵਾਲਾ ਮੰਦਿਰ ਦੇ ਨਾਲ ਕਈ ਸਾਲਾਂ ਤੋਂ ਜੁੜਿਆ ਹਾਂ। ਉੱਥੇ ਮੈਂ ਹਰ ਪ੍ਰੋਗਰਾਮ ਤੇ ਸਟੇਜਾਂ ਲਾਈਆਂ। ਹੋਰ ਜਿੰਨੇ ਵੀ ਧਾਰਮਿਕ ਪ੍ਰੋਗਰਾਮ ਨੇ, ਇਹ ਤਾਂ ਬੰਦੇ ਜਿਹੜੇ ਜਿਨ੍ਹਾਂ ਦੇ ਵਿਰੁੱਧ ਅਸੀਂ ਕਰ ਰਹੇ ਹਾਂ, ਜੰਮੇ ਵੀ ਨਹੀਂ ਸੀ ਉਦੋਂ ਦੇ ਅਸੀਂ ਲੱਗੇ ਹੋਏ ਹਾਂ। ਤੇ ਅਸੀਂ ਕਦੀ ਵੀ ਕੋਈ ਵੀ, ਅੱਜ ਵੀ ਤੁਸੀਂ ਇਹ ਦੇਖ ਲਓ, ਮੈਂ ਲੁਧਿਆਣੇ ਯੂਥ ਦਾ ਪ੍ਰਧਾਨ ਦੋ ਹਜ਼ਾਰ ਦੋ ਵਿੱਚ ਰਿਹਾ, ਸੱਤ ਤੱਕ ਪ੍ਰਧਾਨ ਰਿਹਾ, ਗਲੀ ਦਾ ਪ੍ਰਧਾਨ, ਵਾਰਡ ਦਾ ਪ੍ਰਧਾਨ, ਕੋਈ ਐਸਾ ਇੰਡੀਆ ਦਾ ਅਹੁਦਾ ਨਹੀਂ ਹੋਣਾ ਜਿਹਦੇ ਵਿੱਚ ਮੈਂ ਨਹੀਂ ਰਿਹਾ। ਅੱਜ ਵੀ ਮੇਰਾ ਘਰ ਬਾਲਿਆਂ ਦੀਆਂ ਛੱਤਾਂ ਦੇ ਨਾਲ ਹੈ ਤੇ ਮੇਰੇ ਕੋਲ ਕੋਈ ਕਨਵੇਂਸ ਨਹੀਂ। ਇਹ ਜਿੰਨੇ ਮੇਰੇ ਦੋਸਤ ਆਏ ਨੇ ਸਾਰੇ ਸ਼ਹਿਰ ਦੇ ਭੀਤਰੀ ਏਰੀਏ ਤੋਂ ਨੇ। ਇਹ ਸਹਿਗਲ ਸਾਹਿਬ ਗੋਕਰ ਰੋਡ ਤੋਂ, ਕਿਉਂਕਿ ਜਿਹੜੇ ਬੰਦਿਆਂ ਨੇ ਬਾਬਾ ਜੀ ਬਾਰੇ ਕਿਹਾ ਉਹਨਾਂ ਦੇ ਹੀ ਏਰੀਆ ਤੋਂ ਆ, ਕੋਈ ਬਾਹਰੋਂ ਨਹੀਂ ਆਏ ਅਸੀਂ। ਇਹ ਗੋਕਰ ਰੋਡ ਤੋਂ ਰਜੇਸ਼ ਸਾਗਰ ਜੀ, ਬਿੱਲਾ ਮਹਾਜਨ ਜੀ ਨਿੰਮ ਵਾਲੇ ਚੌਂਕ ਤੋਂ, ਇਹ ਦਵੇਸ਼ ਬੱਕੜ ਜੀ ਸਾਡੇ ਸਭ ਤੋਂ ਸੀਨੀਅਰ ਨੇ, ਇਹ ਸੁਹਾਨੀ ਬਿਲਡਿੰਗ ਤੋਂ ਉਹਨਾਂ ਦਾ ਜਨਮ ਹੋਇਆ ਸਾਰੇ ਉੱਥੇ। ਅਸ਼ਵਨੀ ਕੋਛੜ ਜੀ ਆ ਵਾਲੀਆ ਸਾਹਿਬ, ਮਿਹਰ ਸਿੰਘ ਕੋਠੀ ਤੋਂ, ਇਹ ਸਾਰੇ ਮੇਰੇ ਦੋਸਤ ਜਿਹੜੇ ਪਿੱਛੇ ਖੜੇ ਨੇ, ਇਹ ਸਾਰੇ ਅਮਿਤ ਅਗਰਵਾਲ ਜੀ, ਰਾਜਸਥਾਨੀ ਜੀ, ਇਹ ਸਾਰੇ ਦੋਸਤ ਉੱਥੋਂ ਦੇ ਨੇ। ਤੁਹਾਨੂੰ ਮੈਂ ਸਾਰਾ ਬਰੀਫ ਕਰਦਾ। ਪਹਿਲਾਂ ਤਾਂ ਤੁਹਾਨੂੰ ਦੱਸਾਂ, ਇਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੈ ਰਾਜਨੀਤੀ ਕੋਈ ਪ੍ਰੈਸ ਕਾਨਫਰੰਸ ਨਹੀਂ। ਅਸੀਂ ਸਾਰੇ ਧਾਰਮਿਕ ਆ, ਜਿਹੜੇ ਆਪਣੇ ਆਪ ਨੂੰ ਸਨਾਤਨ ਧਰਮੀ ਕੁੜਤੇ ਪਜਾਮੇ ਪਾ ਕੇ ਟਿੱਕੇ ਲਾ ਕੇ ਕਹਿੰਦੇ ਆ ਨਾ, ਗਧੇ ਨੂੰ ਲਕਸ ਸਾਬਣ ਨਾਲ ਨਵਾ ਲਓ, ਕਦੀ ਗਊ ਮਾਤਾ ਨਹੀਂ ਬਣ ਸਕਦੀ। ਗਧੇ ਨੇ ਗਧਾ ਰਹਿਣਾ। ਐਂ ਜੀ ਟਿੱਕੇ ਲਾਉਣ ਨਾਲ, ਉੱਚੀ ਉੱਚੀ ਜੈਕਾਰੇ ਲਾਉਣ ਨਾਲ, ਉੱਚੀ ਉੱਚੀ ਬੋਲਣ ਨਾਲ ਸੱਚਾਈ ਨਹੀਂ ਛੁਪਦੀ। ਅਸੀਂ ਤਾਂ ਤੁਹਾਨੂੰ ਸਾਰੇ ਤੱਥ ਦੱਸਾਂਗੇ, ਕਿਉਂਕਿ ਬਾਬਾ ਜੀ ਜਿਹੜੇ ਬੰਟੀ ਬਾਬਾ ਜੀ ਨੇ ਸਾਡੇ ਪੂਜਨੀਆਂ, ਕਿਉਂਕਿ ਮੈਂ ਇੰਜ ਨਹੀਂ ਕਿ ਸਾਹਮਣੇ ਕੁਛ ਤੇ ਪਿੱਠ ਪਿੱਛੇ ਕੁਛ, ਹਰ ਕਿਸੇ ਦਾ ਕੋਈ ਈਸ਼ਟ ਹੁੰਦਾ। ਵੀਹ ਪੱਚੀ ਸਾਲ ਪਹਿਲੋਂ ਜਦੋਂ ਇਹਨਾਂ ਦੀ ਚਿਰਾਗ ਹੋਜਰੀ ਹੈ ਬੰਟੀ ਬਾਬਾ ਜੀ ਦੀ, ਸਾਡੇ ਉੱਥੇ ਹੀ ਉਹਨਾਂ ਦਾ ਬਿਜ਼ਨਸ ਸੀ। ਹੁਣ ਅੱਜ ਮੈਂ ਰਾਜਨੀਤੀ ਕਰਦਾ, ਮੇਰੇ ਵਿੱਚ ਰੱਬ ਦਾ ਕੋਈ ਜੋਤ ਆ ਜੇ, ਕੁਛ ਆ ਜੇ, ਤੇ ਮੈਂ ਰੱਬ ਦੇ ਨਾਲ ਜੁੜ ਜਾ ਤੇ ਕੱਲ੍ਹ ਨੂੰ ਤੁਸੀਂ ਮੈਨੂੰ ਛੇੜੋ ਜੀ, ਇਹ ਤਾਂ ਲੀਡਰ ਸੀ, ਅੱਜ ਬਾਬਾ ਬਣ ਗਿਆ। ਉਹਨਾਂ ਉੱਤੇ ਮਿਹਰ ਹੋ ਗਈ। ਉਦੋਂ ਅਸੀਂ ਉਹਨਾਂ ਨੂੰ ਮਿਲੇ ਦੋ ਹਜ਼ਾਰ ਦੋ ਵਿੱਚ, ਉਦੋਂ ਵੀ ਐਂਜੀ ਮੂਵਮੈਂਟ ਹੋਈ ਸੀ, ਉਦੋਂ ਅਸੀਂ ਬਾਬਾ ਜੀ ਦਾ ਪੂਰਾ ਸਾਥ ਦਿੱਤਾ। ਉਸ ਤੋਂ ਬਾਅਦ ਇਹ ਬੰਦੇ ਆ ਗਏ ਸਾਰੇ, ਜਿਨ੍ਹਾਂ ਦੇ ਵਿੱਚ ਰਜੀਵ ਟੰਡਨ ਜੀ, ਇਹ ਨੀਰਜ ਵਰਮਾ ਜੀ, ਇਹ ਸਾਰੇ ਬਾਬਾ ਜੀ ਨਾਲ ਜੁੜ ਗਏ। ਲਗਾਤਾਰ ਵੀਹ ਸਾਲਾਂ ਤੋਂ ਬਾਬਾ ਜੀ ਦੀ ਨਾਲ ਮੋਢੇ ਨਾਲ ਮੋਢਾ ਬਣਾ ਕੇ, ਸਾਨੂੰ ਤਾਂ ਤੁਸੀਂ ਜ਼ਿਆਦਾ ਦੇਖਿਆ ਵੀ ਨਹੀਂ ਹੋਣਾ। ਜੇ ਅਸੀਂ ਆਉਂਦੇ ਸੀ, ਸਟੇਜ ਤੇ ਨਹੀਂ ਬਹਿੰਦੇ ਸੀ, ਪਬਲਿਕ ਦੇ ਵਿੱਚ ਬਹਿੰਦੇ ਸੀ, ਹੈਂ, ਇਹ ਸਟੇਜ ਸੰਭਾਲਦੇ ਸੀ, ਸਾਰਾ ਕੁਝ ਕਰਦੇ ਸੀ। ਤੇ ਅਸੀਂ ਤਾਂ ਇਹਨਾਂ ਨਾਲ ਵੀ ਕੰਮ ਕੀਤਾ, ਕਿਉਂਕਿ ਕੋਈ ਕਹਿ ਹੀ ਨਹੀਂ ਸਕਦਾ ਕਿ ਇਹ ਗਲਤ ਨੇ, ਕਿਉਂਕਿ ਇਹ ਨੀਰਜ ਵਰਮਾ ਜੀ ਜਿਨ੍ਹਾਂ ਨੇ ਸ਼ਿਵਰਾਤਰੀ ਮਹੋਤਸਵ ਕਮੇਟੀ ਖੋਲ੍ਹੀ, ਚਲਾ ਰਹੇ ਨੇ ਦੋ ਹਜ਼ਾਰ ਦੋ ਤੋਂ ਲੈ ਕੇ ਚਾਰ, ਲਗਾਤਾਰ ਸੱਤ ਅੱਠ ਸਾਲ ਮੈਂ ਸ਼ੰਗਲਾ ਵਾਲੇ ਸ਼ਿਵਾਲੇ ਚੌਂਕ ਤੇ ਆਪਣੀ ਪਾਰਟੀ ਵੱਲੋਂ ਉੱਤੇ ਬਹੁਤ ਵੱਡੀ ਸਟੇਜ ਲਾਉਂਦਾ ਸੀ, ਕਿ ਉੱਤੇ ਸਭ ਨੂੰ ਸਨਮਾਨਿਤ ਕਰਦਾ ਸੀ। ਹਰ ਬੰਦੇ ਨਾਲ ਆਪਾਂ ਜੁੜ ਚੁੱਕੇ ਹਾਂ।